ਜਸਮੀਤ ਜੀ, ਕਿਉਂਕਿ ਸਾਡੇ ਨਵੇਂ ਬੱਚੇ ਵੀ ਹੁਣ ਪਾਸ ਆਊਟ ਹੋ ਕੇ ਕਾਫੀ ਜਿਹੜੇ ਨੇ ਉਹ ਰਿਜ਼ਲਟ ਤਾਂ ਹਜੇ ਆਉਣੇ ਨੇ, ਬਟ ਉਹਨਾਂ ਦੇ ਐਗਜ਼ਾਮਸ ਹੋ ਗਏ ਨੇ। ਸੋ ਇਸ ਵਕਤ IELTS ਨੂੰ ਲੈ ਕੇ ਕਿਸ ਤਰ੍ਹਾਂ ਦਾ ਟ੍ਰੈਂਡ ਹੈ? ਕਿੰਨੇ ਸਟੂਡੈਂਟ ਜਿਹੜੇ ਸਾਡੇ ਨਵੇਂ ਨੇ ਉਹ IELTS ਕਰਨ ਆ ਰਹੇ ਨੇ ਤੇ IELTS ਜਿਨ੍ਹਾਂ ਨੇ ਕਰਨੀ ਆ ਹੁਣ, ਉਹ ਆਪਣਾ ਟਾਰਗੇਟ ਕੀ ਰੱਖਣ ਘੱਟੋ ਘੱਟ Canada ਲਈ, Australia ਲਈ ਔਰ USA ਲਈ?
ਸੋ ਦੇਖੋ, Overall 6 band is very good. Overall 6 band is very good, ਕਿਉਂਕਿ Overall 6 ਬੈਂਡ ਨਾਲ ਆਪਾਂ ਕਿਸੇ ਵੀ ਕੰਟਰੀ ਅਪਲਾਈ ਕਰ ਸਕਦੇ ਹਾਂ। ਸੋ Overall 6 band UK 'ਚ ਵੀ ਐਲੀਜੀਬਲ ਹੈ, Overall 6 ਬੈਂਡ ਜਰਮਨੀ 'ਚ ਵੀ ਐਲੀਜੀਬਲ ਹੈ, Overall 6 ਬੈਂਡ Canada 'ਚ ਵੀ ਐਲੀਜੀਬਲ ਹੈ, Overall 6 ਬੈਂਡ Australia 'ਚ ਵੀ ਐਲੀਜੀਬਲ ਹੈ, Overall 6 ਬੈਂਡ USA 'ਚ ਵੀ ਐਲੀਜੀਬਲ ਹੈ।
ਸੋ
ਹੁਣ ਆ ਜਾਂਦਾ ਕਿ ਘੱਟ ਬੈਂਡ ਵਾਲੇ ਕਿੱਥੇ ਕਿੱਥੇ ਐਲੀਜੀਬਲ ਹੈ। Overall 5.5 ਬੈਂਡ ਜਰਮਨੀ 'ਚ ਐਲੀਜੀਬਲ ਹੈ, Overall 5.5 ਬੈਂਡ USA 'ਚ ਐਲੀਜੀਬਲ ਹੈ, ਹੋਰ ਕਿਤੇ ਐਲੀਜੀਬਲ ਨਹੀਂ ਹੈ। Overall 6 ਬੈਂਡ ਨਿਊਜ਼ੀਲੈਂਡ 'ਚ ਵੀ ਐਲੀਜੀਬਲ ਹੈ। ਹੁਣ ਆ ਜਾਂਦਾ 5 ਬੈਂਡ ਵਾਲਾ ਕਿੱਥੇ ਐਲੀਜੀਬਲ ਹੈ। USA 'ਚ 4.5 ਬੈਂਡ ਵਾਲਾ ਵੀ ਐਲੀਜੀਬਲ ਹੈ। USA 'ਚ ਕੁਝ Universities, Colleges 5 ਬੈਂਡ ਵਾਲਿਆਂ ਨੂੰ ਵੀ ਦੇ ਰਹੇ ਆ, ਬਟ ਮੈਨੂੰ ਇਹ ਨਹੀਂ ਲੱਗਦਾ ਕਿ ਉਹ ਵੀਜ਼ਾ ਇੰਟਰਵਿਊ ਕਲੀਅਰ ਕਰ ਪਾਏਗਾ ਕਿ ਨਹੀਂ ਕਰ ਪਾਏਗਾ, ਕਿਉਂਕਿ ਉਹ ਬੱਚਾ ਜਿਹੜਾ Overall 6 ਬੈਂਡ ਵਾਲਾ ਹੈ, ਉਹ ਵੀਜ਼ਾ ਅਪਲਾਈ ਕਰ ਪਾਏਗਾ ਕਿ ਨਹੀਂ ਕਰ ਪਾਏਗਾ, ਇਹ ਥੋੜਾ ਜਿਹਾ ਡਿਫਿਕਲਟ ਹੈਗਾ। ਕਿਉਂਕਿ ਦੇਖੋ, ਜਿਹੜਾ ਬੱਚਾ ਸਰ ਇੰਗਲਿਸ਼ 'ਚ ਇੰਟਰਵਿਊ ਨਹੀਂ ਦੇ ਸਕਦਾ, ਉਹ ਕਿਵੇਂ ਵੀਜ਼ਾ ਲਏਗਾ? ਇੰਗਲਿਸ਼ 'ਚ ਇੰਟਰਵਿਊ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੈ USA ਲਈ, ਔਰ USA ਦੇ ਸਲੋਟਸ ਵੀ ਇਸ ਟਾਈਮ ਤੇ ਬਿਲਕੁਲ ਮਿਲ ਨਹੀਂ ਰਹੇ ਹੈ। USA ਦੀ ਇਹ ਪ੍ਰੋਬਲਮ ਆ ਰਹੀ ਹੈ। ਸੋ USA 'ਚ ਸਲੋਟਸ ਦੀ ਕਮੀ ਆ ਚੁੱਕੀ ਹੈ ਔਰ ਬਹੁਤ ਜ਼ਿਆਦਾ ਸ਼ਾਰਟੇਜ ਹੈ ਸਲੋਟਸ ਦੀ। ਬਟ ਸਟੂਡੈਂਟਸ ਜ਼ਰੂਰ ਸਲੋਟਸ ਦੇ ਉੱਤੇ ਆਪਾਂ ਦੇਖੀਏ ਕਿ ਥੋੜਾ ਡਿਲੇ, ਥੋੜਾ ਪੇਸ਼ੈਂਟ ਰਹਿਣਾ ਪਏਗਾ ਕਿ ਜਦੋਂ ਵੀ ਸਲੋਟ ਮਿਲਦੇ ਆ ਫਿਰ ਆਪਾਂ ਉਹ ਲਈਏ।
ਬਿਲਕੁਲ ਜੀ। ਸੋ USA ਦੇ ਸਲੋਟਸ ਦੀ ਤਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਥੋੜੀ ਜਿਹੀ ਕਮੀ ਹੈ। ਜਸਮੀਤ ਜੀ, ਤੁਹਾਡੀ ਟੀਮ ਸਲੋਟਸ ਦੀ ਅਵੇਲੇਬਿਲਿਟੀ ਨੂੰ ਕਿਵੇਂ ਮੈਨੇਜ ਕਰਦੀ ਹੈ?
ਸਰ, ਅਸੀਂ ਵੀ ਮੈਨੇਜ ਨਹੀਂ ਕਰ ਪਾਉਂਦੇ। ਸੋ ਸਲੋਟਸ ਤਾਂ ਐਮਬੈਸੀ ਨੇ ਹੀ ਦੇਣੇ ਆ, ਅਸੀਂ ਸਲੋਟਸ ਨਹੀਂ ਮੈਨੇਜ ਕਰ ਪਾਉਂਦੇ। ਸਲੋਟ ਥਰਡ ਪਾਰਟੀ ਅੰਡਰਰਾਈਟ ਟਾਈਪ ਕਰ ਲੈਂਦੀ ਹੈ, ਬੁੱਕ ਕਰ ਲੈਂਦੀ ਹੈ। So we can not help anybody with slots. So slots third party book ਕਰ ਲੈਂਦੇ ਆ, so which is not at all good. So student slots 'ਚ ਬਹੁਤ ਹੀ ਪ੍ਰੋਬਲਮ ਆ ਰਹੀ ਹੈ ਅੱਜ ਦੀ ਡੇਟ 'ਚ। ਅਸੀਂ ਦੇਖੋ I-20 ਲੈ ਕੇ ਦਿੰਦੇ ਆ ਬੱਚੇ ਨੂੰ, ਤਿਆਰੀ ਕਰਾਉਂਦੇ ਆ, ਬਟ ਸਲੋਟਸ ਦੀ ਸਾਡੇ ਕੋਲ ਵੀ ਕੋਈ ਪੋਜੀਸ਼ਨ ਇਦਾਂ ਦੀ ਨਹੀਂ ਹੈਗੀ ਕਿ ਸਲੋਟਸ ਅਸੀਂ ਕੋਈ ਬਲੌਕ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਨਹੀਂ ਰੱਖ ਸਕਦੇ।
ਤੇ ਸਲੋਟਸ ਓਪਨ ਹੋਣ ਬਾਰੇ ਕਿਸ ਤਰ੍ਹਾਂ ਤੁਸੀਂ ਉਹਨੂੰ ਮੋਨੀਟਰ ਕਿਵੇਂ ਕਰਦੇ ਹੋ ਫਿਰ? ਕੀ ਉਹ ਸਟੂਡੈਂਟ ਦੀ ਰਿਸਪੌਂਸਿਬਿਲਿਟੀ ਰਹਿੰਦੀ ਹੈ ਕਿ ਉਹ ਲਗਾਤਾਰ ਦੇਖੇ ਕਦੋਂ
ਸਰ, ਉਹ ਮਿਲਦੇ ਹੀ ਨਹੀਂ ਹੈਗੇ। ਓਪਨ ਜਦੋਂ ਹੁੰਦੇ ਆ, ਉਹ ਮਿਲਦੇ ਹੀ ਨਹੀਂ ਕਦੇ ਵੀ।
ਜੀ, ਇਹ ਪ੍ਰੋਬਲਮ ਤਾਂ ਹੈ ਸਰ USA ਦੀ।
ਸੋ ਇਸ ਚੀਜ਼ ਦੇ ਉੱਤੇ ਜ਼ਰੂਰ ਪ੍ਰੋਬਲਮ ਰਹੇਗੀ ਰਹੇਗੀ ਔਰ ਮੈਨੂੰ ਲੱਗਦਾ ਕਿ ਹੱਲੇ Time ਲੱਗ ਰਿਹਾ, ਕਿਉਂਕਿ USA ਜਾਣ ਦੇ ਚਾਹਵਾਨ ਜਿਹੜੇ ਹੈਗੇ ਆ, ਉਹ ਜ਼ਿਆਦਾ ਹੀ ਹੈਗੇ ਆ, ਸੋ ਬਹੁਤ ਜ਼ਿਆਦਾ ਹੈ, ਤਾਂ ਇਸ ਲਈ ਦਿੱਕਤ ਆ ਰਹੀ ਹੈ।
ਸਰ, ਅਗਰ ਆਪਾਂ ਜਰਮਨੀ ਦੀ ਵੀ ਗੱਲ ਕਰੀਏ ਅੱਜ ਦੀਆਂ ਸਿਚੁਏਸ਼ਨਸ ਦੇ ਵਿੱਚ, ਕਿਉਂਕਿ ਤੁਸੀਂ ਕਈ ਆਪਸ਼ਨਸ ਜਰਮਨੀ ਦੀਆਂ ਲਗਾਤਾਰ ਲੈ ਕੇ ਆਏ ਹੋ, ਤੁਸੀਂ ਇਹ ਵੀ ਆਪਸ਼ਨ ਲੈ ਕੇ ਆਏ ਹੋ ਕਿ ਜਿਹੜੀ ਡਿਗਰੀ ਹੈ ਉਹ 15, 16, 17 ਲੱਖ ਦੇ ਵਿੱਚ 3 ਸਾਲ ਦੀ ਜਿਹੜੀ ਬੈਚਲਰ ਡਿਗਰੀ ਹੈ, ਉਹ ਜਰਮਨੀ ਦੇ ਵਿੱਚ ਅਵੇਲੇਬਲ ਹੈ। ਇਹਦੇ ਉੱਪਰ ਮੈਂ ਚਾਹੂੰਗਾ ਇੱਕ ਵਾਰੀ ਫੇਰ, ਕਿਉਂਕਿ ਕਾਫੀ ਸਟੂਡੈਂਟ ਸਾਡੇ ਨਾਲ ਜੁੜੇ ਹੋਏ ਨੇ, ਇਹਦੇ ਉੱਪਰ ਅਗਰ ਤੁਸੀਂ ਮੈਨੂੰ ਅਪਡੇਟ ਦਿਓ ਕਿ ਕਿੰਨੇ ਕੁ ਸਟੂਡੈਂਟ ਨੇ ਜਿਹੜੇ ਉਸ ਡਿਗਰੀ ਪ੍ਰੋਗਰਾਮ ਦਾ ਬੈਨੀਫਿਟ ਲੈ ਸਕਦੇ ਨੇ, ਕਿਹੜੀ ਡਿਗਰੀ ਹੈ ਔਰ ਕਿਹੜੇ ਪ੍ਰੋਫਾਈਲ ਵਾਲੇ ਸਟੂਡੈਂਟਸ ਐਲੀਜੀਬਲ ਨੇ?
ਸੋ ਸਾਰੇ ਹੀ ਬੱਚੇ ਜਾ ਸਕਦੇ ਆ। ਸੋ ਪਹਿਲੀ ਗੱਲ ਤਾਂ ਮੈਡੀਕਲ ਵਾਲਾ ਬੱਚਾ ਸਾਈਕੋਲੋਜੀ ਦੀ ਆਪਸ਼ਨ ਹੈ ਉਹਦੇ ਕੋਲੇ, ਨਾਨ ਮੈਡੀਕਲ ਵਾਲਾ ਬੱਚਾ ਸੌਫਟਵੇਅਰ ਇੰਜੀਨੀਅਰਿੰਗ ਕਰ ਸਕਦਾ ਹੈ, ਕੰਪਿਊਟਰ ਕਰ ਸਕਦਾ ਹੈ, ਡਿਜ਼ਾਈਨ ਕਰ ਸਕਦਾ ਹੈ ਔਰ ਬਿਜ਼ਨਸ ਵਾਲਾ ਬੱਚਾ ਬਿਜ਼ਨਸ ਮੈਨੇਜਮੈਂਟ ਕਰ ਸਕਦਾ ਹੈ, ਆਰਟਸ ਵਾਲਾ ਬੱਚਾ ਵੀ ਡਿਜ਼ਾਈਨ ਔਰ ਕਾਫੀ ਸਾਰੇ ਕੋਰਸਿਸ ਕਰ ਸਕਦਾ। ਸੋ ਸਾਰੇ ਹੀ Stream ਦੇ ਬੱਚੇ ਪਹਿਲੀ ਗੱਲ ਤਾਂ ਐਲੀਜੀਬਲ ਹੈਗੇ ਆ ਔਰ ਬੈਚਲਰਸ ਵਾਲਾ ਬੱਚਾ ਮਾਸਟਰਸ ਕਰਨ ਜਾ ਸਕਦਾ ਜਰਮਨੀ 'ਚ। ਸੋ this is ਪਹਿਲੀ ਗੱਲ ਤਾਂ ਇਹ ਸਾਰੇ ਹੀ ਜਿਹੜੇ ਕੋਰਸਿਸ ਗਏ, they are all in private universities, ਜਿਵੇਂ ਗਿਜ਼ਮਾ ਹੋ ਗਈ, ਇਸ ਤੋਂ ਇਲਾਵਾ IUBH ਹੋ ਗਈ, ਇਸ ਤੋਂ ਇਲਾਵਾ UE University of Europe ਹੋ ਗਈ, ਆਰਡਨ University ਹੋ ਗਈ ਐਂਡ ਹੋਰ ਵੀ ਸਾਡੇ ਕੋਲ ਬਹੁਤ ਸਾਰੇ ਪ੍ਰੋਡਕਟਸ ਹੈ ਜਿਨ੍ਹਾਂ 'ਚ ਬੱਚੇ ਜਰਮਨੀ 'ਚ ਅਪਲਾਈ ਕਰ ਸਕਦੇ ਹੈ। ਐਂਡ ਸਕਾਲਰਸ਼ਿਪ ਜਿਹੜੇ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ, ਉਹ 50% ਸਕਾਲਰਸ਼ਿਪ ਦਿੱਤੀ ਜਾ ਰਹੀ ਹੈ ਗ੍ਰੈਜੂਏਸ਼ਨ, ਜਿਹੜੇ ਗ੍ਰੈਜੂਏਸ਼ਨ ਕਰਨ ਜਾਣਗੇ ਔਰ 25% ਸਕਾਲਰਸ਼ਿਪ ਦਿੱਤੀ ਜਾ ਰਹੀ ਹੈ ਜਿਹੜੇ ਕੀ ਕਹਿੰਦੇ ਆ ਮਾਸਟਰਸ ਪ੍ਰੋਗਰਾਮ ਕਰਨ ਜਾਣਗੇ। ਸੋ ਗ੍ਰੈਜੂਏਸ਼ਨ ਬੇਸਿਸ ਤੇ 90% ਤੋਂ ਉੱਤੇ ਜਿਨ੍ਹਾਂ ਦੇ ਨੰਬਰ ਹੈਗੇ ਆ, ਉਹਨਾਂ ਨੂੰ 50% ਸਕਾਲਰਸ਼ਿਪ ਹੈ, 85% ਤੋਂ ਉੱਤੇ ਜਿਨ੍ਹਾਂ ਦੇ ਨੰਬਰ ਹੈਗੇ ਆ, ਉਹਨਾਂ ਨੂੰ 40% ਸਕਾਲਰਸ਼ਿਪ ਹੈ ਔਰ ਜਿਨ੍ਹਾਂ ਦੇ ਨੰਬਰ ਕੀ ਕਹਿੰਦੇ ਆ 80% ਤੋਂ ਉੱਤੇ ਹੈ, 30% ਸਕਾਲਰਸ਼ਿਪ ਹੈ ਔਰ 75% ਤੋਂ ਉੱਤੇ ਹੈ ਔਰ ਜਿਨ੍ਹਾਂ ਦੇ 75% ਤੋਂ, ਉਹਨਾਂ ਨੂੰ 20 and then 10 and then 5। ਸੋ ਜਿਵੇਂ ਜਿਵੇਂ 5-5% ਸਕਾਲਰਸ਼ਿਪ ਤੁਹਾਡੇ ਮਾਰਕਸ ਘਟਦੇ ਜਾਂਦੇ ਆ, ਤਾਂ 10% ਸਕਾਲਰਸ਼ਿਪ ਘਟਦੀ ਜਾਂਦੀ ਹੈ।
ਬਿਲਕੁਲ ਠੀਕ ਹੈ ਜੀ। ਸੋ ਜਿਵੇਂ ਜਿਵੇਂ ਸਕਾਲਰਸ਼ਿਪ ਘਟਦੀ ਹੈ ਜਾਂ ਜਿਵੇਂ ਜਿਵੇਂ ਪਰਸੈਂਟੇਜ ਘਟਦੀ ਹੈ ਤੇ ਸਕਾਲਰਸ਼ਿਪ ਦੀਆਂ ਪੋਸਿਬਿਲਿਟੀਆਂ ਵੀ ਘਟਦੀਆਂ ਨੇ। ਪਾਸ ਆਪਣੇ ਭਾਟੀਆ ਜੀ, ਜਿਵੇਂ USA ਦੇ ਸਲੋਟਸ ਦੀ ਦਿੱਕਤ ਹੈ, ਜਰਮਨੀ ਦੇ ਵਿੱਚ ਪ੍ਰੋਸੈਸ ਲੰਬਾ ਹੈ, ਪਰ ਕੋਈ ਅਪਾਇੰਟਮੈਂਟਸ ਦੀ ਜ਼ਿਆਦਾ ਦਿੱਕਤ ਤਾਂ ਨਹੀਂ?
ਸੀ, ਜਰਮਨੀ 'ਚ ਵੀ ਦੇਖੋ ਅਪਾਇੰਟਮੈਂਟ ਮਿਲ ਜਾਂਦੀ ਹੈ, but not as difficult as USA।
ਜਰਮਨੀ 'ਚ ਅਪਾਇੰਟਮੈਂਟ ਮਿਲ ਜਾਂਦੀ ਹੈ, but not as difficult as USA. And Germany ਦਾ ਜਿਹੜਾ ਵੀਜ਼ਾ ਸਕਸੈਸ ਰੇਟ ਹੈ, ਜੇ ਅਸੀਂ USA ਨਾਲ ਕੰਪੇਅਰ ਕਰੀਏ ਤਾਂ USA ਦਾ ਜਿਹੜਾ ਵੀਜ਼ਾ ਸਕਸੈਸ ਰੇਟ ਹੈ, ਉਹ 30 ਤੋਂ 40% ਹੀ ਹੈਗਾ, because ਕਾਫੀ ਸਾਰੇ ਬੱਚੇ ਤਾਂ ਡਰ ਹੀ ਜਾਂਦੇ ਇੰਟਰਵਿਊ ਕਲੀਅਰ ਕਰਨ ਲੱਗਿਆਂ। ਸੋ ਕਾਫੀ ਬੱਚੇ ਤਾਂ ਆਪਣਾ ਨਾਮ ਵੀ ਨਹੀਂ ਦੱਸ ਪਾਉਂਦੇ। ਸੋ ਰੀਅਲਿਸਟਿਕ ਰਹਿ ਕੇ ਆਪਾਂ ਨੂੰ USA ਲਾਣਾ ਚਾਹੀਦਾ ਹੈ। ਮਾਰਕੀਟ 'ਚ ਕੀ ਹੁੰਦਾ ਕਿ ਜਿਹੜੇ ਬੱਚੇ ਵਿਚਾਰੇ ਵੀਕ ਹੁੰਦੇ ਆ, ਉਹਨਾਂ ਤੋਂ ਪੈਸੇ ਹਥਿਆਨ ਦੇ ਚੱਕਰ 'ਚ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਫੰਡ ਸ਼ੋ ਕਰਾ ਲਓ ਔਰ ਤੁਸੀਂ USA ਦਾ ਕੇਸ ਲਗਾ ਲਓ। ਸੋ ਸਟੂਡੈਂਟ, ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਇਹ ਸਮਝਾਉਣਾ ਚਾਹਾਂਗਾ ਕਿ USA ਉਹੀ ਬੱਚਾ ਲਗਾਏ ਜਿਹੜਾ ਕੌਨਫੀਡੈਂਸ ਰੱਖਦਾ ਕਿ ਮੈਂ USA ਦੀ ਇੰਟਰਵਿਊ ਕਲੀਅਰ ਕਰ ਸਕਦਾ, ਉਹ ਵੀ ਇੰਗਲਿਸ਼ 'ਚ। ਜੇ ਤੁਸੀਂ ਇੰਗਲਿਸ਼ ਬੋਲ ਨਹੀਂ ਸਕਦੇ, ਫਿਰ ਤੁਸੀਂ ਕਿਵੇਂ ਸੋਚ ਸਕਦੇ ਹੋ ਕਿ ਤੁਸੀਂ USA ਦੀ ਇੰਟਰਵਿਊ ਕਲੀਅਰ ਕਰ ਸਕਦੇ ਹੋ? ਸੋ ਜਿਹੜੇ ਬੱਚੇ ਕੌਨਫੀਡੈਂਸ ਨਹੀਂ ਹੈਗੇ ਕਿ ਮੈਂ ਇੰਗਲਿਸ਼ ਨਹੀਂ ਬੋਲ ਸਕਦਾ, ਉਹ USA ਦੀ ਇੰਟਰਵਿਊ ਨਹੀਂ ਕਲੀਅਰ ਕਰ ਸਕਦੇ। ਮੇਰੀ ਇਹ ਸਾਰਿਆਂ ਨਾਲ ਬੇਨਤੀ ਹੈ। ਸੋ ਸਟੂਡੈਂਟਸ, ਦੂਸਰੀ ਚੀਜ਼ ਆ ਜਾਂਦੀ ਹੈ ਗੱਲ ਕਿ ਜਿਹੜਾ ਜਰਮਨੀ ਹੈ, ਉਹਦੇ 'ਚ ਦੇਖੋ ਇੰਟਰਵਿਊ ਨਹੀਂ ਹੈਗੀ। ਜਿਹੜੀ ਇੰਟਰਵਿਊ ਹੁੰਦੀ ਵੀ ਹੈ, ਉਹ VFS ਲੈਂਦਾ, 90% VFS ਲੈਂਦਾ, which is not at all that tough interview, ਔਰ ਉਹਦੇ ਵਿੱਚ ਜਿਹੜਾ ਵੀਜ਼ਾ ਸਕਸੈਸ ਰੇਟ ਹੈ, that is above 90%। ਸੋ ਜੇ ਅਸੀਂ ਦੋਨਾਂ ਨੂੰ ਕੰਪੇਅਰ ਕਰਦੇ ਹਾਂ, USA ਔਰ ਜਰਮਨੀ 'ਚ, ਤੇ ਮੈਨੂੰ ਲੱਗਦਾ ਕਿ ਜਰਮਨੀ ਵਧੀਆ ਆਪਸ਼ਨ ਹੈਗੀ ਹੈ, ਫੀਸ ਵੀ ਘੱਟ ਹੈ ਔਰ ਅੱਛਾ ਫਿਊਚਰ ਵੀ ਹੈ। USA 'ਚ ਕੀ ਕਹਿੰਦੇ ਆ, ਜਿਹੜੇ ਜਿਹੜੇ ਆਰਟਸ ਵਾਲੇ ਆ ਬੱਚੇ ਜਾਂ ਬਿਜ਼ਨਸ ਵਾਲੇ ਬੱਚੇ ਆ, ਉਹਨਾਂ ਨੂੰ Work Permit ਵੀ ਨਹੀਂ ਹੈਗਾ। ਜਰਮਨੀ 'ਚ Work Permit ਸਾਰਿਆਂ ਨੂੰ ਹੈਗਾ, ਕੋਈ ਇਦਾਂ ਦੀ Stream ਨਹੀਂ ਹੈਗੀ ਜਿਹਦੇ 'ਚ Work Permit ਨਹੀਂ ਹੈਗਾ। ਦੂਸਰੀ ਚੀਜ਼ ਆ ਜਾਂਦੀ ਹੈ, USA 'ਚ ਸਪਾਊਸ ਕੰਮ ਨਹੀਂ ਕਰ ਸਕਦਾ, ਬੱਚਾ ਜਿਹੜਾ ਜਾ ਰਿਹਾ ਉਹ ਵੀ ਕੰਮ ਨਹੀਂ ਕਰ ਸਕਦਾ ਜੇ ਉਹਨੂੰ ਪਰਮਿਸ਼ਨ University ਨਹੀਂ ਦਿੰਦੀ। ਜਰਮਨੀ 'ਚ ਬੱਚਾ ਕੰਮ ਕਰ ਸਕਦਾ, ਜਰਮਨੀ 'ਚ ਕੋਈ ਵੀ ਬੱਚਾ ਕੰਮ ਕਰ ਸਕਦਾ ਔਰ 6 ਮਹੀਨੇ ਤੋਂ ਬਾਅਦ ਉਹ ਫੈਮਿਲੀ ਰੀਯੂਨੀਅਨ ਦਾ ਵੀਜ਼ਾ ਅਪਲਾਈ ਕਰ ਸਕਦਾ ਹੈ, ਜਰਮਨ ਤੋਂ ਲਾਇਰ ਨੂੰ ਹਾਇਰ ਕਰਕੇ ਫੈਮਿਲੀ ਰੀਯੂਨੀਅਨ ਦਾ ਵੀ ਕਰ ਸਕਦਾ ਹੈ। सो मई इनटेक है राजेश, आप मुझे कॉल कर सकते हैं 9041390412 पे और या व्हाट्सएप भी कर सकते हैं 9041096100 पे। अगर आपकी कोई भी क्वेरी है, we can get you colleges in May intake also. So sir, USA ਔਰ ਦੋਨਾਂ 'ਚ ਫਰਕ ਹੈ। ਸੋ ਜੇ ਅਸੀਂ ਕਹੀਏ ਕਿ ਜਰਮਨੀ is better, ਫਿਰ ਉਸ ਤੋਂ ਬਾਅਦ ਅਸੀਂ ਕਰ ਲੈਂਦੇ ਹਾਂ ਅੱਜ ਦੀ ਡੇਟ 'ਚ ਸਰ, ਕੀ ਕਹਿੰਦੇ ਹੈ ਆਪਣਾ, this is quite open. Ireland coffee open ਹੋ ਗਿਆ, ਪਰ ਆਇਰਲੈਂਡ 'ਚ ਵੀ ਸਾਨੂੰ ਓਲਡ ਫੰਡਸ ਦੀ ਰਿਕੁਆਇਰਮੈਂਟ ਹੈਗੀ ਹੈ। So Ireland is also asking for old funds.
ਬਿਲਕੁਲ ਠੀਕ ਹੈ। ਸੋ ਦੇਖੋ ਸਾਰੇ ਸਟੂਡੈਂਟਸ, ਇਹ ਤਾਂ ਬੜਾ ਲਾਜ਼ਮੀ ਹੈ ਕਿ ਜਿਹੜੇ ਫੰਡਸ ਨੇ ਅਕਾਊਂਟਸ ਦੇ ਵਿੱਚ, ਉਹ ਲਗਭਗ ਹਰ ਕੰਟਰੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਰਿਕੁਆਇਰਮੈਂਟ ਬਣ ਰਹੀ ਹੈ। ਸੋ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਫੰਡ ਅਕਾਊਂਟਸ ਦੇ ਵਿੱਚ ਮੇਨਟੇਨ ਕਰਕੇ ਰੱਖੇ ਜਾਣ, ਉਹ ਚੰਗੀ ਗੱਲ ਹੈ। ਜ਼ਰੂਰ ਸਾਰੇ ਬੱਚੇ ਆਪਣੇ ਪੇਰੈਂਟਸ ਨੂੰ ਵੀ ਕਹਿਣ ਕਿ ਉਹ ਵੀ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਫੰਡਸ ਨੇ, ਉਹ ਆਪਣੇ ਅਕਾਊਂਟ 'ਚ ਹੀ ਮੇਨਟੇਨ ਕਰਕੇ ਰੱਖਣ। ਸੋ ਜਿੰਨੀ ਕੁ ਜ਼ਰੂਰਤ ਹੈ, ਉਨੇ ਕੁ ਪੈਸੇ ਨੂੰ ਯੂਜ਼ ਕੀਤਾ ਜਾਵੇ। ਅਕਾਊਂਟ ਸਟੇਟਮੈਂਟ ਜਿੰਨੀ ਚੰਗੀ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ ਸਟੂਡੈਂਟਸ ਦੇ ਲਈ, ਉਹਦੇ ਲਈ ਸਟੂਡੈਂਟਸ ਨੂੰ ਉਹਦੇ ਨਾਲ ਕਾਫੀ ਆਸਾਨੀ ਜਿਹੜੀ ਹੈ ਉਹ ਹੋ ਸਕਦੀ ਹੈ।
What you need, tell me, tell me, tell me, tell me what you want, what you need, tell me, tell me, tell me, tell me.